ਹਾਂ ਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਖੇਤੀਬਾੜੀ ਸੰਦ ਖਰੀਦਣ ਵੇਚਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਅਸੀਂ ਲਗਾ ਦਾਂਗੇ। ਅੱਜ ਲੈ ਕੇ ਆਏ ਪ੍ਰੀਤ 60 HP tractor ਹੈਗਾ। ਆਲ ਓਰੀਜਨਲ, ਰੰਗ ਪੇਂਟ ਬਿਲਕੁਲ ਬਹੁਤ ਹੀ ਸਾਫ਼ ਕੰਡੀਸ਼ਨ ਟਰੈਕਟਰ ਹੈ ਜੀ। ਪਿਛਲੇ ਟਾਇਰ 30 ਪੈਸੇ, ਅਗਲੇ ਟਾਇਰ 50 ਪੈਸੇ ਨੇਗੇ। ਪਾਵਰ ਕਟਾਈ ਆ, ਤੇਲ ਬ੍ਰੇਕਾਂ ਨੇ, ਰਿਵਰਸ PTO ਆ। ਬਹੁਤ ਸਾਫ਼ ਕੰਡੀਸ਼ਨ ਟਰੈਕਟਰ, ਸਿਰਫ ਖੇਤੀ 'ਚ ਚੱਲਿਆ ਹੋਇਆ ਹੈਗਾ। ਸੈਂਟਰ ਗੇਅਰ ਹੈਗਾ। ਇੰਜਨ ਗੇਅਰ ਲਿਫਟ ਦਾ ਟਰੈਕਟਰ ਬਿਲਕੁਲ ਓਕੇ ਆ। ਟਰੈਕਟਰ ਨੂੰ ਚਲਾ ਵਾ ਕੇ ਤੁਸੀਂ ਦੇਖ ਸਕਦੇ ਹੋਗੇ। 2004 ਮਾਡਲ ਹੈ ਜੀ, ਪਾਵਰ ਸਟੀਅਰਿੰਗ ਆ। ਰੇਟ ਬਾਈਆਂ ਦਾ ਰੱਖਿਆ 1,55,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਡਬਲ ਕਲੱਚ ਆ ਟਰੈਕਟਰ। ਕਨੈਕਟ ਨੰਬਰ ਆ ਮਾਲਕਾਂ ਦਾ 97819 99429, 97819 99429 ਕਨੈਕਟ ਨੰਬਰ ਹੈਗਾ। ਗੱਲਬਾਤ ਕਰ ਸਕਦੇ ਹੋ, ਟਰੈਕਟਰ ਬਾਰੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋਗੇ।